ਇਹ ਤਸਵੀਰਾਂ Bathinda ਦੇ ਧੋਬੀ ਬਾਜ਼ਾਰ ਦੀਆਂ ਨੇ। ਇੱਥੇ ਦੁਕਾਨਦਾਰ ਆਪਸ ਦੇ ਵਿੱਚ ਭਿੜ ਗਏ। ਇਸ ਲੜਾਈ 'ਚ ਪੁਲਿਸ ਨੂੰ ਵੀ ਨਹੀਂ ਬਖਸ਼ਿਆ। ਦੁਕਾਨਦਾਰਾਂ ਦੀ ਲੜਾਈ ਗਾਹਕਾਂ ਨੂੰ ਲੈ ਕੇ ਹੋਈ ਸੀ, ਜਿਹੜੀ ਇੰਨੀ ਵਧੀ ਕਿ ਕੁੱਟਮਾਰ ਤੱਕ ਪਹੁੰਚ ਗਈ। ਇਸ ਤੋਂ ਬਾਅਦ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਆਏ, ਜਿਨ੍ਹਾਂ ਸਥਿਤੀ ਕੰਟਰੋਲ ਕੀਤੀ ਅਤੇ ਜ਼ਿੰਮੇਵਾਰਾਂ ਨੂੰ ਫੜ-ਫੜ ਕੇ ਗੱਡੀਆਂ 'ਚ ਭਰਿਆ।
ਜੀ ਸਾਡੇ ਨਾ ਇੱਥੇ ਬਾਹਰ ਖੜ ਕੇ ਇਹਨਾਂ ਨੇ ਨਸ਼ੇੜੀ ਬੰਦੇ ਰੱਖੇ ਹੋਏ ਨੇ, ਉਹ ਪੁਲਿਸ ਲੈ ਗਈ, ਉਹਦਾ ਮੈਡੀਕਲ ਕਰਾਉਣਾ ਚਾਹੀਦਾ, ਉਹ ਪਤਾ ਲੱਗੂ ਵੀ ਉਹ ਸਾਰਾ ਨਸ਼ਾ ਕਰਕੇ ਸਾਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਉਹਨੇ ਹੈਂ, ਇਸ ਕਰਕੇ ਲੜਾਈ ਹੋਈ ਹੈ ਜੀ।
ਪੁਲਿਸ ਵਾਲੇ ਆਏ ਸੀ, ਪੁਲਿਸ ਵਾਲੇ ਨੂੰ ਕੁੱਟਿਆ?
ਹਾਂ, ਪੁਲਿਸ ਵਾਲਿਆਂ ਦੇ ਮਗਰ ਪੈ ਗਏ ਸਾਰਾ ਇਹ ਮਹਿਕਮਾ ਜਿੰਨਾ ਇਹਨਾਂ ਦੇ 100 ਬੰਦਾ ਹੈ ਜੀ, ਇਹਨਾਂ ਦੇ ਇਹਨਾਂ ਦੇ 100 ਬੰਦਾ ਹੈ, ਇਹਨਾਂ ਦੇ ਮੁਲਾਜ਼ਮ 100 ਦਾ 100 ਪੁਲਿਸ ਵਾਲੇ ਦੇ ਪੈ ਗਏ ਮਗਰ।
100 ਬੰਦਾ ਲੱਗਿਆ ਉਹਨਾਂ ਨੇ।
ਪੁਲਿਸ ਵਾਲੇ ਇੰਸਪੈਕਟਰ ਨੂੰ ਖੜੇ ਕੁੱਟ ਕੇ, ਇੰਸਪੈਕਟਰ ਨੂੰ ਕੁੱਟ ਗਏ, ਇੰਸਪੈਕਟਰ ਸਾਹਿਬ ਨੂੰ ਕੁੱਟ ਕੇ ਗਏ ਨੇ ਇਹ। ਉਹ ਇੰਸਪੈਕਟਰ ਸਾਹਿਬ ਬੜੇ ਪੁੱਛ ਲਓ, ਉਹ ਸਾਹਮਣੇ ਇੰਸਪੈਕਟਰ ਸਾਹਿਬ ਹੈਗੇ ਆ।
ਦੀ ਗੋਠੀ ਵਾਲੇ ਤਾਂ ਨਾਲ ਹੀ ਦੁਕਾਨ ਵਾਲੇ ਆਪਸੀ ਦੀ ਹਾਕਾਂ ਮਾਰਨ ਪਿੱਛੇ ਲੜੇ ਹੈਗੇ, ਗਾਹਕਾਂ ਨੂੰ ਬੁਲਾਉਣ ਪਿੱਛੇ। ਇੰਸਪੈਕਟਰ ਸਾਹਿਬ ਆਏ ਤੇ ਈਸਰ ਆਏ, ਇਹਨਾਂ ਨੇ ਨਾ ਤਾਂ ਇੰਸਪੈਕਟਰ ਸਾਹਿਬ ਦੇ ਆ ਕੇ ਜਫੋ ਜਫੀ ਹੋਏ ਆ ਗੋਠੀਆਂ ਦੇ ਮੁਲਾਜ਼ਮ, ਨਾਲੇ ਸਾਨੂੰ ਢਾਹ ਕੇ ਇਹਨਾਂ ਨੇ ਇੱਥੇ ਸਾਡੇ ਬੇਇੱਜ਼ਤੀ ਕੀਤੀ ਹੈ ਸ਼ਰੇਆਮ, ਤੇ ਸਾਡੇ ਕਹਿਣ ਤੇ ਵੀ ਲੜਨੋਂ ਨਹੀਂ ਹਟੇ।
ਕਿੰਨੇ ਕੁ ਬੰਦੇ ਸੀ?
ਇਹਨਾਂ ਦੇ 50 ਮੁਲਾਜ਼ਮ ਆ, ਇੱਕ ਸੇ ਇੱਕ ਜਿਹੜਾ ਬੰਦਾ ਲੜਦਾ ਸੀ ਉਹਨੂੰ ਲੈ ਕੇ ਜਾਣ ਲੱਗੇ, ਇਹ 50 ਮੁਲਾਜ਼ਮ ਸਾਨੂੰ ਚਿੰਬੜ ਗਏ ਇੱਥੇ ਸੜਕ ਦੇ ਵਿਚਾਲੇ। ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ, ਸਮੇਤ ਐਸਐਚਓ ਨਾਲ ਕੀਤੀ ਹੈ।
ਪੁਲਿਸ ਦਾ ਖੌਫ ਨਹੀਂ ਕੀ ਕਹਿੰਦੇ ਹਥਿਆਰ ਵੀ ਇਹਨਾਂ ਕੋਲ ਹੈਗੇ ਆ ਮੁੰਡੇ ਦੇ?
ਇਹ ਨਹੀਂ ਸਾਨੂੰ ਪਤਾ, ਅਸੀਂ ਹਥਿਆਰ ਨਹੀਂ ਵੇਖ ਕੇ, ਪਰੰਤੂ ਇਹਦੇ ਜਿੰਨੇ ਸੇਲਜ਼ਮੈਨ ਨੇ ਉਹਨਾਂ ਨੇ ਸਾਰਿਆਂ ਨਾਲ ਪੁਲਿਸ ਨਾਲ ਹੱਥੋਂ ਪਾਈ ਕੀਤੀ ਹੈ।
ਕਿੰਨੇ ਕੁ ਬੰਦੇ ਫੜ ਕੇ ਆਏ?
ਇਹ ਮੈਨੂੰ ਨਹੀਂ ਪਤਾ ਕਿੰਨੇ ਬੰਦੇ ਫੜ ਕੇ ਗਏ, ਪਰੰਤੂ ਇਹਦੇ 50-60 ਮੁਲਾਜ਼ਮ ਸੀ। ਅਸੀਂ ਇੱਕ ਬੰਦੇ ਨੂੰ ਲੈ ਕੇ ਜਾ ਰਹੇ ਸੀ, ਇਹ ਲੜਦਾ ਸੀ, ਉਹਨਾਂ ਨਾਲ ਲਿਜਾਣ ਦੀ, ਉਹਨੂੰ ਛੁਡਾਉਣ ਦੀ ਖਾਤਰ ਸਾਡੇ ਨਾਲ ਵੀ ਕੁੱਟਮਾਰ ਕੀਤੀ ਹੈ।